ਝੜੀ ਲੱਗੀ ਹੋਈ ਸੀ ਉੱਥੇ ਤਾਂ ਬੱਦਲ ਜੇ ਸੀਗੇ, ਜਾਂ ਮੇਰੇ ਤੋਂ ਪਰੇ ਲੱਦ ਕੇ ਲਿਆਏ ਗੰਗਾ ਤੋਂ। ਮੀਂਹ ਪਈ ਗਿਆ ਦੋ ਦਿਨ, ਦੋ ਦਿਨ ਸਮਾਣੇ ਬੈਠੇ ਰਹੇ। ਗੱਡੀ ਵਾਲਾ ਵੀ ਉੱਥੇ ਸਮਾਣੇ, ਉਹ ਕਹਿੰਦੇ ਬਠਿੰਡੇ ਲੈ ਚਲੋ, ਉੱਥੇ ਮੀਂਹ ਨਹੀਂ ਹੈ। ਜਦ ਬਠਿੰਡੇ ਪਹੁੰਚੇ, ਸਮਾਣੇ ਵਾਲਾ ਵੀ ਬਠਿੰਡੇ ਚਲਿਆ ਗਿਆ। ਉਹ ਮੀਂਹ ਨੇ ਤਾਂ ਗਾਹਾਂ ਨੂੰ ਜਾਣਾ ਜਾਂ ਝੜੀ ਲੱਗ ਜਾਂਦੀ ਹੈ। ਹੁਣ ਕਿਹਾ ਸੀ ਉਹਨਾਂ ਪਰਸੋਂ ਵੀ ਬਠਿੰਡੇ ਸੁੱਕਾ, ਪਰਸੋਂ ਤਾਂ ਸੁੱਕਾ ਹੀ ਸੀ। ਉਹ ਜਾ ਕੇ ਦੱਸਣ ਉੱਥੇ ਜਾ ਦੇਖਿਆ ਵੀ ਤਰਬੂਜ ਘੱਟਦੇ ਨੇ, ਕਿਰਾਇਆ ਵੱਧ ਗਿਆ। ਉਹ ਆਪਣੇ ਖਿਸਕ ਆਏ ਗੱਡੀ ਛੱਡ ਕੇ,
ਚਲ ਗਈ।
ਗੱਡੀ ਤੇ ਤਰਬੂਜ ਛੱਡ ਕੇ ਖਿਸਕਿਆ ਹੈ ਵੀ ਜਿੰਨੇ ਪੈਸੇ ਵੱਟਣੇ ਕਿਰਾਇਆ ਵੱਧ ਹੋ ਗਿਆ ਉਹ ਤੋਂ।
ਹੂੰ।
ਤੇ ਲਾਭ ਤਾਂ ਆਪੇ ਹੋ ਗਿਆ। ਉਹ ਤਾਂ ਸਿਆਣੇ ਤੇ ਖਹਿੜਾ ਛੁਡਾ ਕੇ ਆ ਗਏ ਨੇ, ਕੱਪੜੇ ਵੀ ਘੜੀਆਂ ਘੁੜੀਆਂ ਵੇਚ ਕੇ ਖਹਿੜਾ ਖਹਿੜਾ ਛੁੱਟਦਾ। ਜੇ ਉਹ ਗਾਹਾਂ ਸੌਦਾ ਵਿਕੇ ਨਾ, ਰਿਜੈਕਟ ਹੋ ਜਵੇ, ਕੰਮ ਦਾ ਨਾ ਹੋਵੇ, ਤਾਂ ਐਂ ਹੁੰਦੀ ਹੁੰਦੀ ਹੈ।
ਖੋਟਾ ਹੋ ਗਿਆ ਉੱਥੇ ਉਹ।
ਤੇ ਧਨੇ ਖੋਟਾ ਹੋਵੇਗਾ,
ਧੰਨੇ ਖੋਟਾ ਹੋ ਗਿਆ।
ਖੋਟਾ ਹੋਵੇਗਾ। ਜੋ ਦੇ ਆਇਆ ਪੈਸੇ ਉਹ ਵੀ ਗਏ। ਲਾਭ ਤਾਂ ਜੇ ਸਹੀ ਹੋਵੇ, ਜੋ ਆਪਾਂ ਸੋਚ ਕੇ ਚੱਲੇ ਸੀ ਉਹ ਹੋਵੇ, ਉੱਥੇ ਮੌਸਮ ਹੋਏ ਜਾਈ ਹੋਵੇ, ਉਹ ਠੀਕ ਰੇਟ ਤੇ ਜਾਣ, ਫਿਰ ਲਾਭ ਹੈ।
ਆ ਡੁਪਲੀਕੇਟ ਡੁਪਲੀਕੇਟ ਕਰੰਸੀ ਦਾ ਇਹੀ ਹੈ, ਜੇ ਪੈਸੇ ਦੇ ਕੇ ਲੈਂਦੇ ਨੇ, ਜੇ ਫੜਿਆ ਜਾਵੇ ਤਾਂ ਜੇਲ੍ਹ ਵੀ ਹੈ।
ਹਾਂ ਹਾਂ, ਨਹੀਂ ਫੜਿਆ ਜਾਵੇ ਫਿਰ ਜੇਲ੍ਹ ਵੀ ਨਾਲ, ਜੇਲ੍ਹ ਵੀ ਪੈਸੇ ਤਾਂ ਗਏ ਹੀ ਗਏ।
ਪੈਸੇ ਤਾਂ ਗਏ ਗਏ ਜਿਹੜੇ ਜਿਹਦੇ ਜਿੰਨੇ ਦੇ ਲਈਏ।
ਹਾਂ,
ਖਰਾ ਦਿਲਾਸਾ ਗੁਰ ਦੀਆ ਆਏ ਮਿਲੇ ਭਗਵੰਤ।
ਖਰਾ ਖਰਾ ਦਲਾਸਾ ਗੁਰ ਦੀਆਂ, ਗੁਰ ਸਤਿਗੁਰ ਨੇ ਵੀ ਖਰਾ ਹੀ ਦਲਾਸਾ ਦਿੱਤਾ ਤਾ, ਸੱਚਾ ਦਿੱਤਾ ਸੀ ਕਿ ਜੇ ਤੇਰੀ ਖੇਪ ਨਿਭ ਗਈ ਨਾ ਦਰਗਾਹ 'ਚ, ਜਾਂ ਤੇ ਬਾਰਡਰ ਪਾਸ ਕਰਨਾ, ਖੇਪ ਪਾਸ ਬਾਰਡਰ ਦੇ ਅੰਦਰ ਨਹੀਂ ਜਾਣ ਦੇਣਾ, ਬਾਰਡਰ ਤੇ ਪਾਸ ਕਰਨੀ ਹੈ ਖੇਪ ਸਾਰੀ, ਚੈੱਕ ਪੋਸਟ ਤੇ ਅੰਦਰ ਨਹੀਂ ਜਾਣ ਦੇਣਾ। ਸਤਿਗੁਰ ਨੇ ਖਰਾ ਦਲਾਸਾ ਦਿੱਤਾ ਸੀ ਕਿ ਜੇ ਤੇਰੀ ਖੇਪ ਦੇ ਵਿੱਚ ਇੱਕ ਵੀ ਚੀਜ਼ ਰਿਜੈਕਟਡ ਨਾ ਨਿਕਲੀ ਨਾ, ਪੂਰੀ ਖੇਪ ਪਾਸ ਹੋ ਗਈ, ਫਿਰ ਭਗਵੰਤ ਉੱਥੋਂ ਤੈਨੂੰ ਲੈਣ ਆਊਗਾ, ਆਪ ਲੈ ਕੇ ਜਾਊਗਾ, ਆ ਕੇ ਆਪ ਆ ਕੇ ਬਾਰਡਰ ਕ੍ਰਾਸ ਕਰਾਊਗਾ।
ਇਹ ਮਿਲੇ ਲਿਖਿਆ ਜੀ, ਆਏ ਮਿਲੇ।
ਉਹ ਫਿਰ ਮਿਲੇ ਹੋਈ ਹੈ, ਫਿਰ ਬਾਰਡਰ ਤੋਂ ਆਪ ਲੈਣ ਆਊਗਾ ਸੰਤੋਖੀ ਨੂੰ, ਫਿਰ ਉੱਥੇ ਨਾਮ ਪ੍ਰਗਟ ਹੋਊਗਾ, ਨਾਮ ਆਪ ਲੈ ਕੇ ਜਾਊਗਾ।
ਫਿਰ ਨਾਮ ਉੱਥੇ ਹੀ ਪ੍ਰਗਟ ਹੋਊਗਾ ਜਿੱਥੇ ਤੂੰ ਬੈਠਾ, ਉੱਥੋਂ ਆਪ ਲੈ ਕੇ ਜਾਊਗਾ। ਬਹਿ ਜਾ, ਜਿਵੇਂ ਕਹਿੰਦਾ ਵਿਮਾਨ ਆਏ ਲੈਣ, ਉਹ ਆਹੀ ਗੱਲ ਹੈ,
ਉਹ ਆਹੀ ਹੈ।
ਜਿਹੜਾ ਮੈਂ ਪਹਿਲਾਂ ਸਵਾਲ ਕੀਤਾ ਸੀ ਉਹਦਾ ਜਵਾਬ ਹੈ।
ਆਏ ਮਿਲੇ,
ਉਹਦਾ ਜਵਾਬ ਹੈ ਨਾ। ਫਿਰ ਉੱਥੇ ਹੀ ਚੈੱਕ ਜਿੱਥੇ ਸਮਾਨ ਹੋ ਰਿਹਾ, ਐ ਨਹੀਂ ਹੈਗਾ ਵੀ ਲੰਘ ਜਾ ਬਾਰਡਰ, ਜਾ ਬਈ ਲੰਘ ਜਾ ਬਾਰਡਰ, ਨਾ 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 ਨਾ। ਫਿਰ ਉਹ ਆਪ ਭਗਵੰਤ ਲੈਣ ਆਊ ਉੱਥੇ, ਰਿਸੀਵ ਕਰਕੇ ਉੱਥੋਂ ਲੈ ਕੇ ਜਾਊ ਆਪ। ਆਣ ਮਿਲੇ,
ਆਏ ਮਿਲੇ ਭਗਵੰਤ, ਭਗਵੰਤ
ਆਏ ਮਿਲੇ, ਭਗਵੰਤ ਉੱਥੇ ਆਪ ਆ ਕੇ ਮਿਲਿਆ ਨਾ, ਆਪ ਤਾਂ ਨਹੀਂ ਕਿਤੇ ਗਿਆ। ਆਪ ਤਾਂ ਸਿਰਫ ਉਹ ਆਪਣਾ ਸਮਾਨ ਹੀ ਚੈੱਕ ਕਰਾਇਆ, ਆਪਣੀ ਖੇਪ ਹੀ ਚੈੱਕ ਕਰਾਈ। ਇਹ ਗੱਲ ਕਹੀ ਸੀ ਖਰਾ ਦਲਾਸਾ ਗੁਰ ਦੀਆ, ਇਹੀ ਕਿਹਾ ਸੀ ਵੀ ਜਿੱਥੇ ਤੇਰੀ ਖੇਪ ਚੈੱਕ ਹੋਊਗੀ, ਜਿੱਥੇ ਸਾਰਾ ਕੁਝ ਇੱਕ ਸਰ ਕੇ ਨਾਮ ਬਿਨਾਂ ਅੱਗੇ ਲਈਏ ਖੋ, ਉਹ ਜਗ੍ਹਾ ਨਾਮ ਤੇ ਬਿਨਾਂ ਸਭ ਕੁਝ ਖੋਹ ਲੈਣਾ।
ਗੁਰ ਦੀਆ।
ਜਿਹੜੇ ਅੱਗੇ ਆਉਂਦਾ ਜੀ ਲਫ਼ਜ਼ ਕੀ ਹੈ?
ਜੇ ਨਾਮ ਤੇ ਬਿਨਾਂ ਕੁਝ ਨਿਕਲਿਆ ਹੀ ਨਹੀਂ ਵਿੱਚੋਂ, ਨਾਮ ਤੇ ਬਿਨਾਂ ਨਿਕਲਿਆ ਹੀ ਕੁਝ ਨਹੀਂ ਵਿੱਚੋਂ, ਫਿਰ ਖੇਪ ਨਿਭਾਈ ਹੈ।
ਨਾਮ ਤੋਂ ਦੂਜੇ ਲਫ਼ਜ਼ਾਂ ਨਾਮ ਤੋਂ ਬਿਨਾਂ ਜਾਣਾ ਹੀ ਕੁਝ ਨਹੀਂ ਅੱਗੇ।
ਨਾਮ ਤੇ ਬਿਨਾਂ ਜਾਣੇ ਕੁਝ ਨਹੀਂ, ਫਿਰ ਹੋਰ ਕਿਉਂ ਹੋਰ ਮਤਲਬ ਹੈ ਲੱਦਣਾ ਵਿੱਚ, ਕਿਉਂ ਇਤਿਹਾਸ ਲੱਦਣਾ ਵਿੱਚ? ਜੋ ਤੁਸੀਂ ਹੋਰ ਕੁਝ ਵੀ ਵਿੱਚ ਪਾਓਗੇ ਇਤਿਹਾਸ ਦੀ ਹੋਰ ਗੱਲ, ਉਹ ਰਿਜੈਕਟਡ ਹੈ। ਉਹ ਉਹਨੂੰ ਕਿਉਂ ਕੀ ਲੋੜ ਕੀ ਹੈ ਉਹਦੀ ਪਾਉਣ ਦੀ, ਜਿਹੜੀ ਗਾਹਾਂ ਜਾ ਕੇ ਪ੍ਰਮਾਣ ਨਹੀਂ ਹੈ। ਕੁਝ ਵੀ ਨਹੀਂ ਪਾ ਸਕਦੇ ਤੁਸੀਂ ਨਾਮ ਤੇ ਬਿਨਾਂ। ਜੋ ਪਾਓਗੇ ਉਹਨੇ ਆਲੇ ਦੁਆਲੇ ਦਾ ਜਿੰਨਾ ਕੁ ਏਰੀਏ ਦੇ ਵਿੱਚ ਉਹ ਗਾਲ ਦੇਣੇ ਨੇ ਗੁਣ ਹੁੰਦੇ, ਉਹ ਤੇ ਨੁਕਸਾਨ ਕਰਦੇ। Nanak ਨੂੰ Guru ਮੰਨਣ ਦੇ ਨਾਲ ਬਹੁਤ ਸਾਰੇ ਗੁਣ ਗਾਲ ਗਏ। ਨਿਰਾਕਾਰੀ ਦੀ ਸੋਝਾ ਨਹੀਂ, ਸੋਝੀ ਨਹੀਂ ਆ ਸਕਦੀ ਕਿਸੇ ਨੂੰ, ਅੱਗੇ ਨਹੀਂ ਪਤਾ ਲੱਗ ਸਕਦਾ। ਹੁਣ ਆਏ ਗੱਲਾਂ ਜਿਹੜੀਆਂ ਆਪਾਂ ਕਰਦੇ ਹਾਂ ਅੱਗੇ ਨਹੀਂ ਜਾ ਸਕਦੀ। ਆਣ ਮਿਲੇ ਭਗਵੰਤਾਂ ਦੀ ਗੱਲ ਨਹੀਂ ਉਹਨਾਂ ਨੂੰ ਹੋ ਸਕਦੀ। ਉਹ ਤਾਂ Nanak ਦੀ ਗੱਲ ਕਰਦੇ ਨੇ ਵੀ Nanak ਦਾ ਦਰਸ਼ਨ ਹੋਣਾ ਬਸ। ਉਹ ਤਾਂ ਪਿੱਛੇ ਮੁੜ ਗਏ, ਵਾਪਸ ਮੁੜ ਗਏ। ਉਹ ਤਾਂ ਤੇ ਹਿੰਦੂ ਮਤ ਚਲੇ ਗਏ ਸਾਰੇ। ਦਰਸ਼ਨ Nanak ਦੇ ਦੀ ਗੱਲ ਕਰਦੇ
ਉਹ ਤਾਂ ਸ਼ਿਵ ਜੀ ਵਾਲੀ ਗੱਲ ਹੈ, ਉੱਥੇ ਬਸ ਕਰਨਾ ਵਰ ਲੈ ਲੈਣਾ ਬਸ,
ਉਹ ਤਾਂ ਪਿੱਛੇ ਮੁੜ ਗਏ ਹਿੰਦੂ ਮਤ, ਉਹ ਤਾਂ ਅੰਨੇ ਹੋ ਗਏ, ਸੋ ਅੰਨੇ ਹੋ ਗਏ ਤਾਂ।
ਗੁਲਾਮ ਬਣਾਉਣਾ
ਹਾਂ
ਇਹ ਆਏ ਮਿਲੇ ਭਗਵੰਤ ਆਇਆ, ਆਪਾਂ ਗਿਣਦੇ ਹਾਂ ਜੀ ਭਗਵਾਨ ਤੇ ਭਗਵੰਤ ਇਹਨੂੰ ਗਿਣਦੇ ਆ।
ਭਗਤਾਂ ਦੇ ਬਸ।
ਹਾਂ
ਤੇ ਆਏ ਮਿਲੇ ਹੁਣ ਮਤਲਬ ਵੀ ਕੋਈ ਦੂਜਾ ਆ ਗਿਆ ਆ ਕੇ ਮਿਲ ਗਿਆ।
ਕਿਵੇਂ
ਆਏ ਮਿਲੇ ਭਗਵੰਤ।
ਉਹ ਵੀ ਭਗਵੰਤ ਹੈ, ਇਹ ਵੀ ਭਗਵੰਤ ਹੈ। ਭਗਵੰਤ ਇੱਕ ਇੱਕੇ ਹੋ ਸਕਦਾ, ਦੋ ਨਹੀਂ ਹੋ ਸਕਦੇ। ਚਾਹੇ ਸਾਰਾ ਸ਼ਹਿਰ ਆਪਣਾ ਨਾਮ ਭਗਵੰਤ ਰੱਖ ਲਵੇ, ਭਗਵਾਨ ਦੀ ਹਿੰਮਤ ਹੈ।